ਕੀ ਨਾਮ ਹੈ ਤੁਹਾਡਾ, ਕਿਹੜੀ ਬਸਤੀ?
ਹਾਂਜੀ, ਮੈਂ ਜਗਜੀਤ ਸਿੰਘ, ਬਸਤੀ ਨੰਬਰ 4 ਦਾ ਪੰਚਾਇਤ ਮੈਂਬਰ ਜੀ। ਰਾਤ 10:45 ਵਜੇ ਤਾਂ ਤੋਂ ਡਰੋਨ ਆਏ ਦੋ ਤਿੰਨ, ਇੱਕ ਡਰੋਨ ਡਿੱਗ ਕੇ ਪਟਾਕਾ ਪੈ ਕੇ ਬਹੁਤ ਵੱਡਾ, ਸ਼ੀਸ਼ੇ ਹਿੱਲ ਗਏ, ਮਕਾਨ ਹਿੱਲ ਗਏ। ਉਸ ਦਾ ਕਰਕੇ ਪਟਾਕਾ ਪੈ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ 100 ਮੀਟਰ ਤੇ ਹੀ ਇੱਕ ਡਰੋਨ ਜੈਸਾ, ਬੰਬ ਜੈਸਾ ਪੁਰਜਾ ਡਿੱਗਿਆ, ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਆਈ ਤਾਂ ਉਸ ਤੋਂ ਬਾਅਦ ਬੰਬ ਵਾਲੇ ਆਏ, ਬੰਬ ਵਾਲਿਆਂ ਨੇ ਉਹਨਾਂ ਨੇ ਉਹਨੂੰ ਚੈੱਕ ਕੀਤਾ, ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ, ਜੇ ਫਟ ਜਾਂਦਾ, ਪਰ ਰਾਸਤੇ ਵਿੱਚ ਹੀ ਇਹਦਾ ਪਟਾਕਾ ਪੈ ਗਿਆ ਬੰਬ।
ਦੇਖੋ ਜੀ, ਰਸਤੇ 'ਚ ਹੀ ਹੋ ਗਿਆ ਸੀ ਉੱਪਰ ਹੀ।
ਉਹਨਾਂ ਦੇ ਕਹਿਣ ਮੁਤਾਬਕ ਰਾਸਤੇ 'ਚ ਹੀ ਹੋ ਗਿਆ ਸੀ ਕਿਤੇ ਜੀ।
ਹਾਂਜੀ ਮਾਤਾ।
ਹਾਂਜੀ ਮਾਤਾ, ਕੀ ਨਾਮ ਹੈਗਾ?
ਸੁਖਦੇਵ ਕੌਰ।
ਕਿਹੜਾ ਪਿੰਡ ਹੈ?
ਆਈ ਬੀੜ ਤਲਾਈ ਬਸਤੀ।
ਹਾਂਜੀ, ਕੀ ਦੇਖਿਆ ਫਿਰ ਰਾਤ ਤੁਸੀਂ ਜਦੋਂ ਇਹ?
ਬਸ ਉਹੀ ਆਉਂਦਾ ਦੇਖਿਆ ਜੀ, ਜਦੋਂ ਅਸੀਂ ਸਾਰੇ ਬੱਚੇ ਵੀ ਡਰ ਗਏ, ਅਸੀਂ ਵੀ ਡਰ ਗਏ ਤੇ ਐ ਅੱਗ ਨਿਕਲਦੀ ਜਦੋਂ ਅਸੀਂ ਆਖਿਆ ਵੀ ਸਾਡੇ ਵੀ ਘਰੇ ਡਿੱਗੂਗਾ, ਸਾਨੂੰ ਥੋੜਾ ਹੀ ਰਿਹਾ ਘਰ ਦਾ ਤੇ ਹੱਲ ਗਏ ਮਕਾਨ, ਅਸੀਂ ਅੰਦਰ ਪਏ ਸਾਂ, ਦਬਾ ਦਬ ਉੱਠ ਕੇ ਬਾਹਰ ਆਏ ਤੇ ਫਿਰ ਜਦੋਂ ਇੱਥੇ ਡਿੱਗਿਆ ਪੂਰਾ ਧਮਾਕਾ ਪਿਆ ਤੇ ਆਟੋ ਆ ਪੱਟਿਆ ਗਿਆ ਤੇ ਫਿਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਵਾਹਵਾ 5-4 ਮਿੰਟ ਤੇ ਸਾਨੂੰ ਐ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵਾਂਗੂ ਤੇ ਫਿਰ ਅਸੀਂ ਬਸ ਇੱਥੇ ਦੇਖੀ ਗਏ ਖੜੇ ਤੇ ਫਿਰ ਉਹ ਹਟ ਗਈ ਜਦੋਂ ਅੱਗ 'ਚ ਨਿਕਲਣੋਂ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਫਿਰ ਪੁਲਿਸ ਵਾਲੇ ਆਏ, ਉਹ ਵੀ ਸਾਨੂੰ ਨੇੜੇ ਨਹੀਂ ਹੋਣ ਦਿੱਤੇ ਕਿਸੇ ਨੂੰ ਵੀ, ਹੋਰ ਵੀ ਸਾਰੇ ਇਧਰੋਂ ਵੀ 4 ਨੰਬਰ ਬਸਤੀ ਚੋਂ ਸਾਰੇ, ਉਧਰੋਂ 5 ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਬਾਹਰ ਤੇ ਫਿਰ ਅਸੀਂ ਬਸ ਕੁਛ ਨਹੀਂ ਹੋਰ ਉਸ ਤੋਂ ਬਾਅਦ ਜਦੋਂ ਅੱਗ ਹਟ ਗਈ ਫਿਰ ਇੱਥੋਂ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਫਿਰ ਪੁਲਿਸ ਵਾਲੇ ਆਏ, ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਸਾਨੂੰ ਉੱਥੇ ਨੇੜੇ ਨਹੀਂ ਜਾਣ ਦਿੱਤੇ।
ਡਰ ਮਾਤਾ ਕਿੰਨਾ ਕੁ ਮਾਹੌਲ ਦਾ?
ਡਰ ਬਹੁਤ ਲੱਗਿਆ ਜੀ, ਸਾਰੀ ਰਾਤ ਨੀਂਦ ਨਹੀਂ ਆਈ, ਬੱਚੇ ਨਹੀਂ ਸੁੱਤੇ ਗਏ, ਕੰਮੀ ਗਏ, ਕੁੜੀ ਦਾ ਇੱਕ ਦਾ ਸਾਡੀ ਦਾ ਐ ਹੋ ਗਿਆ ਵੀ ਦਿਲ ਹੱਲੂਗਾ ਉਹਦਾ ਤਾਂ ਦਿਮਾਗ ਹੀ ਉਹ ਹੈਗੀ 9-10 ਸਾਲ, ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨਹੀਂ ਨੀਂਦ ਆਈ, ਆਪ ਵੀ ਬਸ ਐਂ ਬੈਠੇ ਰਹੇ ਤੇ ਡਰ ਹੀ ਲੱਗੀ ਗਿਆ।
ਐਂ ਡਰ ਲੱਗੇਗਾ ਵੀ ਇੱਧਰੋਂ ਵੀ ਆਊ ਧਮਾਕਾ, ਇੱਧਰੋਂ ਵੀ ਧਮਾਕਾ ਹੋਊਗਾ।
ਮੁੜ ਕੇ ਫਿਰ ਜਦੋਂ ਸਾਰੀ ਬਸਤੀ ਆ ਗਈ, ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆਦੇ ਵੀ ਤੁਸੀਂ।
ਹਾਂਜੀ,
ਮੇਰਾ ਨਾਮ ਪ੍ਰਕਾਸ਼ ਕੌਰ ਹੈ ਜੀ, ਮੈਂ ਬੀੜ ਤਲਾਅ ਦੇ ਰਹਿਣ ਵਾਲੀ ਹਾਂ ਜੀ।
ਕੀ ਹੋਇਆ ਰਾਤ ਦੀ ਗੱਲ?
ਰਾਤ 10:45 ਵਜੇ ਤਾਂ ਤੋਂ ਇੱਕ ਫਲੈਟ ਆਈ, ਪੂਰੇ ਜ਼ੋਰ ਦੇ ਧਮਾਕੇ ਹੋਏ, ਦੋ ਤਿੰਨ ਧਮਾਕੇ ਹੋਏ। ਅਸੀਂ ਉੱਠ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਇਹ, ਸਾਨੂੰ ਬਹੁਤ ਡਰ ਲੱਗਿਆ। ਸਾਡੇ ਬੱਚੇ ਵੀ ਬਹੁਤ ਡਰੇ, ਸਾਰਾ ਮਕਾਨ ਹੱਲ ਗਿਆ ਸਾਡਾ।
ਸ਼ੀਸ਼ੇ ਸਾਰੇ
ਸੀਰੇ ਸ਼ੀਸ਼ੇ ਹੱਲ ਗਏ, ਅਸੀਂ ਸਾਰੇ ਬਾਹਰ ਆ ਗਏ, ਸਾਰੇ ਗਲੀ ਮੁਹੱਲੇ ਦੇ ਸਾਰੇ।
ਲੱਗਦਾ ਨਹੀਂ ਜੇ ਇੱਥੇ ਚੱਲ ਜਾਂਦਾ ਤਾਂ ਬਹੁਤ ਜ਼ਿਆਦਾ
ਹਾਂਜੀ, ਖਤਰਾ ਸੀਗਾ।
ਹਾਂਜੀ, ਬਹੁਤ ਬੱਚਿਆਂ ਦੇ ਦਿਲ ਹੱਲ ਗਏ ਸਾਰਿਆਂ
ਹਾਂਜੀ, ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ। ਹੁਣ ਵੀ ਬਹੁਤ ਭੈੜਾ ਹਾਲਾਤ ਬਣਿਆ ਹੋਇਆ ਸੀ, ਬਹੁਤ ਡਰ ਲੱਗ ਰਿਹਾ ਸੀ
ਕਿਸ ਤਰ੍ਹਾਂ ਦਾ ਹਾਲਾਤ ਸੀ ਉਸ ਟਾਈਮ ਦੀ ਗੱਲ ਕਰੀਏ ਬੱਚਿਆਂ ਦਾ ਡਰ ਕਿੰਨਾ ਕੁ ਸੀ?
ਬਹੁਤ ਹੀ ਡਰ ਲੱਗਿਆ, ਇੱਕ ਤਾਂ 12-13 ਸਾਲ।
ਸਾਨੂੰ। ਬੱਚੋ ਬੱਚੀ ਸਾਡੇ ਸਾਰੇ ਕੰਬ ਰਹੇ ਸੀ ਜੀ, ਬੱਚੋ ਬੱਚੀ, ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਭੱਜ ਗਏ ਜੀ।
ਘਰੋਂ ਤੋਂ ਕਿੰਨੀ ਕੁ ਦੂਰ ਸੀ ਇਹ?
ਘਰਾਂ ਤੋਂ ਬਿਲਕੁਲ ਨਜ਼ਦੀਕ ਹੈ ਜੀ, 100 ਮੀਟਰ ਦੂਰ ਤੇ ਹੈ।
ਥੋੜੇ ਜਿਹੇ ਮਾਈਕ
ਹਾਂ, ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਡਰ ਗਏ।
ਹਾਂਜੀ,
ਹੈ ਵੀਰਪਾਲ ਜੀ।
ਕਿਹੜਾ ਪਿੰਡ ਹੈ?
ਬੀੜਤਲਾ ਬਸਤੀ ਨੰਬਰ 4 ਜੀ।
ਕੀ ਗੱਲ ਹੋਈ ਯਾਰ?
ਰਾਤ ਇਹ ਜਦੋਂ ਬੰਬ ਜਿਹਾ ਡਿੱਗਿਆ ਜੀ, ਸਾਰੇ ਡਰ ਗਏ, ਜਵਾਕ ਵੀ ਡਰ ਗਏ, ਸ਼ੀਸ਼ੇ ਸਾਰੇ ਹਿੱਲ ਗਏ ਸੀ, ਇੱਕਦਮ ਲਾਈਟ ਵੀ ਚਲੀ ਗਈ ਸੀ, ਸਾਰਾ ਕੁਝ ਬਹੁਤ ਡਰ ਸੀ, ਸਾਰਿਆਂ ਨੂੰ ਡਰ ਸੀ। ਬਹੁਤ ਬਹੁਤ ਵੱਡਾ ਧਮਾਕਾ, ਸਾਰੇ ਬੱਚੇ ਡਰ ਗਏ, ਅਜੇ ਵੀ ਕੰਬੀ ਆ ਰਹੇ ਆ ਬੱਚੇ।
ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਹੈ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਤਾ ਜੀ।
ਹਾਂਜੀ।
ਜੇ ਇਹ ਆਪਣਾ ਹਿੱਲਾ ਡਿੱਗਦਾ ਤਾਂ ਬਹੁਤ ਵੱਡਾ ਨੁਕਸਾਨ।
ਹਾਂਜੀ, ਬੱਚਿਆਂ ਦਾ ਸਾਰਿਆਂ ਦਾ ਆਪ ਦਾ ਸੀ, ਆਪ ਹੀ ਨਹੀਂ ਸੁੱਤੇ ਜੀ, ਕੰਬੀ ਜਾ ਰਹੇ ਆ ਸਾਰੇ ਰਾਤ ਦੇ, ਸਾਰੀ ਰਾਤ ਹੀ ਬਹਿ ਕੇ ਕੱਢੀ। ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਹੈ ਜੀ।
ਕਿਹੜੀ ਬਸਤੀ?
ਆਹੀ ਘਰ 4 ਨੰਬਰ ਬਸਤੀ ਦਾ।
ਕੀ ਹੋਇਆ ਕੀ ਰਾਤ ਨੂੰ?
ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜਾ ਮੁੰਡਾ ਨਾਲ ਪਿਆ, ਮੈਂ ਉੱਠ ਖੜ ਦਵਾ ਦਵ ਮਖਿਆ ਤੇ ਇਹ ਉੱਤੇ ਡਿੱਗੂਗਾ, ਤੇ ਉਹ ਦਵਾ ਉੱਠ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰੋਂ ਵੀ। ਸਾਡੇ ਬਾਅਦ ਦਾ ਵੀ ਕੁੱਤੀ ਆ ਗਿਆ ਜਮ ਜਵਾਰੇ, ਵਾਹਵਾ ਕੁਦਰਤੀ ਗਾਂਹ ਜਾ ਵੜਿਆ। ਚਲੋ ਬਚ ਕੇ ਪ੍ਰਮਾਤਮਾ ਨੇ ਰੱਖਤੇ। ਉਹ ਤਾਂ ਧਮਾਕਾ ਤਾਂ ਪੂਰਾ ਤਕੜਾ ਹੀ ਪਿਆ ਸੀ।
ਕੋਈ ਸ਼ੀਸ਼ੇ ਵੀ ਹੱਲ ਗਈ ਕਾਫੀ ਟੁੱਟਿਆ ਸ਼ੀਸ਼ੇ?
ਆਏ ਤਾਂ ਹਿੱਲੇ ਆ ਜੀ, ਖੁੱਲੇ ਆ ਬਾਹਰ।
ਅੱਛਾ, ਉਸ ਤੋਂ ਬਾਅਦ ਕਿੰਨੇ ਕਿੰਨੇ ਕੁ ਮਿਜ਼ਾਈਲਾਂ ਨਿਕਲੀਆਂ ਅਸਮਾਨ?
ਤਿੰਨ ਕ ਗਈਆਂ ਜੀ ਗਾਂਹ ਨੂੰ, ਤੀਜੀ ਆ ਨਾ, ਤਿੰਨ ਇਹਦੇ ਸਣੇ ਸੀ, ਦੋ ਗਾਂਹ ਟੱਪ ਗਈਆਂ, ਇੱਕ ਇਹ ਆ। ਐ ਨਹੀਂ ਪਤਾ ਵੀ ਗਾਂਹ ਕਿੱਥੇ ਜਾ ਕੇ ਡਿੱਗਿਆ।
ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਜਾਂ
ਡਰ ਤਾਂ ਹੁਣ ਹੈਗਾ ਹੀ ਆ, ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ, ਡਰ ਤਾਂ ਹੈਗਾ ਹੀ।
ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੇਨਾ ਵੀ ਮੂੰਹ ਤੋੜ ਜਵਾਬ
ਹਾਂ, ਜਵਾਬ ਇਹ ਤਾਂ ਹੀ ਮਤਲਬ ਖਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਫਿਰ। ਇਹ ਤਾਂ ਲਾਟਾਂ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ।
ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜਿਹੜੇ?
ਨਹੀਂ, ਵਧੀਆ ਭਾਰਤੀ ਸੈਨਾ ਨੇ ਬਹੁਤ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ।
ਲੱਗਦਾ ਵੀ ਜੇ ਬਾਈ ਚਾਂਸ ਦੇ ਥੱਲੇ ਆ ਕੇ ਫੜਦਾ ਤਾਂ ਬਹੁਤ ਨੁਕਸਾਨ।
ਫੇਰ ਤਾਂ ਇਹ ਨੇੜੇ ਨੇੜੇ ਸਵਾਹ ਬਣਾ ਦਿੰਦਾ, 5-4 ਕਿਲੋਮੀਟਰ ਤਾਈਂ ਇਹ ਕਿੱਥੇ ਛੱਡਦਾ।